ਜਿਹੜਾ ਝਾੜੂ ਤੁਹਾਡੇ ਕੋਲੇ ਪੁਰਾਣਾ ਪਿਆ ਉਹਨੂੰ ਤਾਂ ਅੱਗ ਲਾ ਦਿਓ ਜਾ ਕੇ ਕਿਉਂਕਿ ਉਹ ਝਾੜੂ ਨਹੀਂ ਮਰਵਾਇਆ ਸਾਰਿਆਂ ਨੂੰ ਪੰਜਾਬ ਨੂੰ ਝਾੜੂ ਨਹੀਂ ਤੇ ਜੇ ਝਾੜੂ ਵਾਲੇ ਤੁਹਾਡੇ ਪਿੰਡ ਜਾਏ ਤੇ ਜਿਹੜਾ ਝਾੜੂ ਘਰੇ ਆ ਉਹਦੇ ਨਾਲ ਫੇਰਿਓ ਭਲੇ ਉਹਨਾਂ ਨੂੰ ਕਿਉਂਕਿ ਜਿੰਨੇ ਵੱਡੇ ਝੂਠੇ ਜਿੰਨੇ ਚੋਰ ਆ ਸਾਰੇ ਇਕੱਠੇ ਹੋਏ ਆ ਪੰਜਾਬ ਨੂੰ ਇਹਨਾਂ ਝਾੜੂ ਵਾਲਿਆਂ ਨੇ ਤਬਾਹ ਕਰ ਦਿੱਤਾ ਹੈ ਜੈ ਜੀ ਹਾਲਾਤ ਆ ਝਾੜੂ ਵਾਲਿਆਂ ਨੇ ਬਣਾਤੀ ਹੈ ਜੈ ਜੈ ਨਲਾਇਕ ਨਿਕਿੰਦ ਨਕਮਾ ਆ ਮੁੱਖ ਮੰਤਰੀ ਹੈ ਮੁੱਖ ਮੰਤਰੀ ਤੇ ਕਹਿੰਦੇ ਲਾਇਕ ਹੀ ਨਹੀਂ ਆ ਦੁਖ ਮੰਤਰੀ ਕਹੇ ਤਾਂ ਦੁਖ ਦਿੰਦਾ ਹੈ ਮੁੱਖ ਤਾਂ ਦਿੰਦਾ ਹੀ ਨਹੀਂ ਸੁਖ ਦਿੰਦਾ ਹੀ ਨਹੀਂ ਤੁਸੀਂ ਵਾਪਸ ਪੰਜਾਬ ਦੀ ਸਰਕਾਰ ਅਕਾਲੀ ਦਲ ਦੀ ਬਣਾ ਦਿਓ ਹਰ ਜਿਹੜਾ ਨੀਲੇ ਕਾਰਡ ਵਿੱਚ ਫਿਰ ਤੋਂ ਆਟਾ ਦਾਲ ਕੀਮ ਚਾਲੂ ਕਰਾਂਗੇ ਫਿਰ ਤੋਂ ਤੁਹਾਡੇ ਘਰਾਂ ਚ ਆਟਾ ਦਾਲ ਫਿਰ ਤੋਂ ਵੇਚਾਂਗੇ ਜਿਹੜਾ 1000 ਰੁਪਿਆ ਇਹਨਾਂ ਨੇ ਆ ਝਾੜੂ ਵਾਲੇ ਨੇ ਵਾਦਾ ਕੀਤਾ ਸੀ ਜੇ ਝਾੜੂ ਵਾਲੇ ਤੁਹਾਡੇ ਪਿੰਡਾਂ ਚ ਆਏ ਉਹਨਾਂ ਨੂੰ ਕਹੋ ਪਹਿਲੇ 24000 ਦਿਓ ਪਰ ਇਹਨਾਂ ਦਾ ਕੋਈ ਉਹਨਾਂ ਨੇ ਕੁਝ ਨਹੀਂ ਦੇਣਾ ਜਦੋਂ ਬਾਦਲ ਸਾਹਿਬ ਦੀ ਸ਼ੋਮਨੀ ਕਾਲੀ ਦਲ ਦੀ ਸਰਕਾਰ ਤੁਹਾਡੀ ਆਪਣੀ ਆਉਗੀ ਅਸੀਂ ਬੀਬੀਆਂ ਨੂੰ ਦੇਵਾਂਗੇ ਜੋ ਅਸੀਂ ਤੁਹਾਨੂੰ ਪਤਾ ਹੈ ਜੋ ਅਸੀਂ ਕਹਿੰਨੇ ਕਰਦੇ ਆ ਜਦੋਂ ਬਾਪੂ ਬਾਦਲ ਦੀ ਸਰਕਾਰ ਗਈ ਪਿਛਲੇ 7 ਸਾਲਾਂ ਤੋਂ ਤਬਾਈ ਆ ਗਈ ਪੰਜਾਬ 'ਚ ਪਹਿਲੇ ਕੈਪਟਨ ਕਾਂਗਰਸ ਦਾ ਮੁੱਖ ਮੰਤਰੀ ਸੀ ਕੁਛ ਨਹੀਂ ਕੀਤਾ 5 ਸਾਲ ਬਰਬਾਦ ਕਰ ਦਿੱਤੇ ਫਿਰ ਝਾੜੂ ਵਾਲੇ ਆਏ ਆ ਡਰਾਮੇ ਬਾਜਾਏ ਐਨਾ ਝੂਠ ਬੋਲਿਆ ਐਡੇ ਵੱਡੇ ਗੱਲਾਂ ਬਾਹਰੇ ਵਾਦੇ ਕੀਤੇ ਪਰ ਉਹਨਾਂ ਦੇ ਮਨ ਸ਼ੈਤਾਨੀ ਸੀ ਉਹਨਾਂ ਦੇ ਮਨ 'ਚ ਕੋਈ ਪਿਆਰ ਨਹੀਂ ਸੀ ਗਰੀਬ ਪ੍ਰਤੀ ਕੋਈ ਪੰਜਾਬ ਪ੍ਰਤੀ ਪਿਆਰ ਨਹੀਂ ਸੀ ਉਹ ਤਾਂ ਕੱਲਾ ਲੁੱਟਣਾ ਚਾਹੁੰਦੇ ਸੀ ਜਿਵੇਂ ਅੰਗਰੇਜ਼ਾਂ ਨੇ ਤੇ ਮੁਗਲਾਂ ਨੇ ਲੁੱਟਿਆ ਤੇ ਆਪਾਂ ਉਹਨਾਂ ਦੀਆਂ ਗੱਲਾਂ ਦਾ ਹੀ ਸ਼ਿਕਾਰ ਹੋ ਗਏ ਉਹ ਬੀਬੀਆਂ ਨੂੰ ਕਹਿੰਦੇ ਸੀ ਕਿ ਅਸੀਂ ਹਜ਼ਾਰ ਰੁਪਏ ਦੇਵਾਂਗੇ ਹਰ ਮਹੀਨੇ 2500 ਕਰਦਾਂਗੇ ਪੈਨਸ਼ਨ ਆਟਾ ਦਾਲ ਦੁਗਣਾ ਕਰਦਾਂਗੇ ਅਸੀਂ ਬੜਾ ਕੁਝ ਕਿਹਾ ਉਦੋਂ ਕਿ ਇਹਨਾਂ ਦੀਆਂ ਗੱਲਾਂ 'ਚ ਨਾ ਆਓ ਕਿਉਂਕਿ ਇਹ ਸਾਰਾ ਝੂਠ ਬੋਲਦੇ ਆ ਇਹਨਾਂ ਦਾ ਪਛੋਕੜ ਝੂਠਾਂ ਦਾ ਆ ਪੰਜਾਬ ਤੋਂ ਬਾਹਰ ਦੇ ਐ ਇਹਨਾਂ ਨੂੰ ਪੰਜਾਬ ਦੇ ਗਰੀਬ ਜਨਤਾ ਦੀ ਕਿਸਾਨ ਦੀ ਮਜ਼ਦੂਰ ਦੀ ਸਮੱਸਿਆ ਨਹੀਂ ਪਤਾ ਪਰ ਉਦੋਂ ਮਾਹੌਲ ਹੀ ਅਜਾ ਬਣ ਗਿਆ ਲੋਕੀ ਸਮਝੇ ਪਤਾ ਨਹੀਂ ਕਿਆ ਜਾ ਬਦਲਾ ਕਿ ਅਸੀਂ ਬਦਲਾ ਲੈ ਕੇ ਆਉਂਗੇ ਬਦਲਾ ਕੀ ਲਿਆਉਣਾ ਸੀ ਕਿ ਤਪਾਈ ਲੈਂਦੀ ਅੱਜ ਥੋਡੇ ਨੀਲੇ ਕੜ ਕੱਟਤੇ ਕਿਨੇ ਕੱਟੇ ਕ ਦੱਸੋ ਉਹਦੇ ਦਾੜਾਂ ਜਿਹੜੇ ਬਾਪੂ ਦਿੰਦਾ ਹੁੰਦਾ ਸੀ ਨਹੀਂ ਹੁਣ ਮਿਲਦੀਆਂ ਪੈਨਸ਼ਨਾਂ ਘਟਤੀਆਂ ਸ਼ਗਨ ਤਹੇ ਤੱਕ ਆਈ ਨਹੀਂ ਜਿਹੜੇ ਹਸਪਤਲ ਸੀ ਉੱਥੇ ਹੁਣ ਡਾਕਟਰ ਵੀ ਹੈ ਨਹੀਂ ਆ ਜਿਹੜੇ ਕਹਿੰਦੇ ਐ ਕਿ ਅਸੀਂ 600 ਯੂਨਿਟ ਗਰੀਬ ਜਨਤਾ ਦੇ ਅਸੀਂ ਮੁਫਤ ਦਿੰਦੇ ਆ ਪਹਿਲੀ ਗੱਲ 400 ਤਾਂ ਬਾਪੂ ਬਾਦਲ ਹੀ ਦਿੰਦਾ ਹੁੰਦਾ ਸੀ ਤੇ ਹੁਣ ਮੁਫਤ ਕੀ ਮੈਂ ਜਦੋਂ ਪਿੰਡਾਂ 'ਚ ਮੇਰੇ ਕੋਲੇ ਬੀਬੀਆਂ ਆਈਆਂ ਕਈ ਬੀਪਿਆ ਮਿਲ ਨਹੀਂ ਆ ਸਾਰਿਆਂ ਨੂੰ ਬਿੱਲ ਆਉਣ ਲੱਗੇ ਕਿਆ ਹੋਣ ਲੱਗੇ ਤੁਹਾਨੂੰ ਤੇ ਬਾਪੂ ਬਾਦਲ ਦੇ ਟਾਈਮ ਨਾ ਹੀ ਤੇ ਕੋਈ 600 ਯੂਨਿਟ ਦੇਖਦਾ ਸੀ ਨਾ ਕੋਈ 800 ਯੂਨਿਟ ਦੇਖਦਾ ਸੀ ਕੋਡੇ ਕੋਈ ਪੁੱਛਦਾ ਸੀ ਕਿਤੇ ਅੱਜ ਨਸ਼ਿਆਂ ਨੇ ਤਬਾਹ ਕਰਤਾ ਪੰਜਾਬ ਨਸ਼ੇ ਕਿਉਂ ਵੱਧ ਗਏ ਅੱਜ ਪੰਜਾਬ 'ਚ ਇਸ ਲਈ ਵੱਧ ਗਏ ਕਿ ਜਿਹੜੇ ਝਾੜੂ ਵਾਲੇ ਐ ਜਿਹੜੇ ਇਹਨਾਂ ਦੇ ਲੀਡਰ ਐ ਤੇ ਇਹਨਾਂ ਦੇ ਜਿਹੜੇ ਐਮ.ਐਲ.ਏ ਐ ਆ ਸਾਰੇ ਰਲ ਗਏ ਨਸ਼ੇ ਵੇਚਣ ਵਾਲੇ ਨਾਲ ਇਹਨਾਂ ਲੀਡਰਾਂ ਨੇ ਨਸ਼ੇ ਵੇਚਣ ਵਾਲੇ ਤੋਂ ਮਹੀਨਾ ਬਣ ਲਿਆ ਇੱਕ ਇੱਕ ਐਮਐਲਏ 5 5 7 7 ਲੱਖ ਰੁਪਇਆ ਮਹੀਨੇ ਦੇਉ ਆ ਨਸ਼ੇ ਵੇਚਣ ਵਾਲਿਆਂ ਤੋਂ ਲੈਣ ਲੱਗ ਗਏ ਤੇ ਪੁਲਿਸ ਨੂੰ ਕਹਿ ਦਿੱਤਾ ਕਿਉਂਕਿ ਇਹਨਾਂ ਦੀ ਸਰਕਾਰ ਹੈ ਥਾਣੇਦਾਰਾਂ ਨੂੰ ਕਹਿਤਾ ਡੀਐਸਪੀ ਨੂੰ ਕਹਿਤਾ ਕਿ ਆ ਨਸ਼ੇ ਵੇਚਣ ਵਾਲੇ ਨੂੰ ਛੇੜਨਾ ਨਹੀਂ ਤੇ ਹੁਣ ਤੁਸੀਂ ਦੇਖੋ ਘਰ ਘਰ ਨਸ਼ਾ ਹੋ ਗਿਆ ਤੁਸੀਂ ਦੇਖੋ ਕਿੰਨੇ ਨੌਜਵਾਨ ਮਾਰੇ ਗਏ ਐ ਆਪਣੀ ਜਵਾਨੀ ਤਬਾਹ ਹੋ ਰਹੀ ਐ ਇਸ ਆਮ ਆਦਮੀ ਝਾੜੂ ਵਾਲੀ ਪਾਰਟੀ ਦੇ ਕਰਤੂਤਾ ਕਰਕੇ ਇਸ ਕਰਕੇ ਅੱਜ بڑا ਇਤਿਹਾਸਕ ਦਿਨ ਐ ਅਪਵਿੱਤਰ ਜਗ੍ਹਾ ਐ ਇੱਥੇ ਮਾਏ ਭਾਗੋ ਜੀ ਦੀ ਇਤਿਹਾਸ ਪਰੇ ਤੁਸੀਂ ਜਾਣਦੇ ਹੋ ਮੈਥੋਂ ਪਹਿਲੇ ਮਾਦਾ ਭਾਗ ਕੋੜ ਦਾ ਕੀ ਇਤਿਹਾਸ ਸੀ ਕਿਵੇਂ ਉਹਨਾਂ ਨੇ ਦਾਵਾ ਪੜਵਾਇਆ ਕਿਵੇਂ ਸਿੰਘਾਂ ਨੂੰ ਮਾਫੀ ਦਵਾਈ ਮੈਂ ਬੇਨਤੀ ਕਰਦਾ ਹਾਂ ਤੁਸੀਂ ਸਾਰੇ ਮਾਈ ਭਾਗਤੌਰ ਦੇ ਵਾਰਿਸ ਹੋ ਆਪਾਂ ਪੰਜਾਬ ਨੂੰ ਬਚਾਉਣਾ ਹੈ ਅੱਛਾ ਪੰਜਾਬ ਨੂੰ ਵਾਪਸ ਸਹੀ ਲੀਹਾਂ ਤੇ ਲੈ ਕੇ ਆਉਣਾ ਹੈ ਆਪਾਂ ਪੰਜਾਬ ਜਵਾਬਸ ਖੁਸ਼ੀਆਂ ਲੈ ਕੇ ਆਉਣੀਆਂ ਜੇ ਤੁਸੀਂ ਸਾਰਾ ਕੁਝ ਚਾਹੁੰਦੇ ਹੋ ਤੇ ਆਪਣੀ ਪਾਰਟੀ ਆਪਣੀ ਫੌਜ ਸ਼੍ਰੋਮਣੀ ਕਾਲੀ ਦਲ ਪੰਥ ਦੀ ਨਮੈਂਦਾ ਜਥੇਬੰਦੀ ਖਾਲਸਾ ਪੰਥ ਦੀ ਨਮੈਂਦੀ ਪੰਜਾਬ ਦੀ ਚੱਥੇ ਬੰਦੀ ਸ਼ਰੋਮਣੀ ਅਕਾਲੀ ਦਲ ਨੂੰ ਵਾਪਸ ਤਗੜਾ ਕਰੋ ਤੇ ਇਹ ਝਾੜੂ ਵਾਲਿਆਂ ਨੂੰ ਤੇ ਇਹ ਕਾਂਗਰਸੀਆਂ ਨੂੰ ਫਿਰ ਭਜਾਓ ਤਾਂ ਹੀ ਪੰਜਾਬ ਬਚ ਸਕਦਾ ਤੇ ਮੈਂ ਤੁਹਾਡੇ ਨਾਲ ਵਾਦਾ ਕਰਦਾ ਮੈਂ ਜਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਤੁਸੀਂ ਬਹੁਤ ਦੇਰ ਦੇ ਇੱਥੇ ਆਏ ਹੋ ਮੈਂ ਇਨਾ ਕਹਿਣਾ ਚਾਹਣਾ ਤੁਸੀਂ ਵਾਪਸ ਪੰਜਾਬ ਦੀ ਸਰਕਾਰ ਅਕਾਲੀ ਦਲ ਦੀ ਬਣਾ ਦਿਓ ਹਰ ਜਿਹੜਾ ਨੀਲੇ ਕਾਰਡ ਵਿੱਚ ਫਿਰ ਤੋਂ ਆਟਾ ਦਾਲ ਸਕੀਮ ਚਾਲੂ ਕਰਾਂਗੇ ਫਿਰ ਤੋਂ ਤੁਹਾਡੇ ਘਰਾਂ ਚ ਆਟਾ ਦਾਲ ਫਿਰ ਤੋਂ ਭੇਜਾਂਗੇ ਜਿਹੜਾ 1000 ਰੁਪਿਆ ਇਹਨਾਂ ਨੇ ਆ ਝਾੜੂ ਵਾਲੇ ਨੇ ਵਾਦਾ ਕੀਤਾ ਸੀ ਜੇ ਝਾੜੂ ਵਾਲੇ ਤੁਹਾਡੇ ਪਿੰਡਾਂ ਚ ਆਏ ਉਹਨਾਂ ਨੂੰ ਕਹੋ ਪਹਿਲੇ 24000 ਦਿਓ ਪਰ ਇਹਨਾਂ ਦਾ ਕੋਈ ਉਹਨਾਂ ਨੇ ਕੁਝ ਨਹੀਂ ਦੇਣਾ ਜਦੋਂ ਬਾਦਲ ਸਾਹਿਬ ਦੀ ਸ਼ੋਮਨੀ ਕਾਲੀ ਦਲ ਦੀ ਸਰਕਾਰ ਤੁਹਾਡੀ ਆਪਣੀ ਆਊਗੀ ਅਸੀਂ ਬੀਬੀਆਂ ਨੂੰ ਦੇਵਾਂਗੇ ਜੋ ਅੱਜ ਤੁਹਾਨੂੰ ਪਤਾ ਹੈ ਜੋ ਅਸੀਂ ਕਹਿੰਨੇ ਕਰਦੇ ਆਂ ਸ਼ਗਨ ਸਕੀਮ ਸ਼ਗਨ ਸਕੀਮ ਜਿਹੜੀ ਬੰਦ ਹੋ ਗਈ ਹੈ ਚਾਲੂ ਕੀਤੀ ਜਾਊਗੀ ਪੈਨਸ਼ਨ ਮਾਦਾ ਨੂੰ 2500 ਰੁਪਿਆ ਵੀ ਨਾ ਚਾਲੂ ਕੀਤਾ ਜਾਊਗਾ ਜਿਹੜੀ ਲੜਕੀਆਂ ਦੀ ਪੜ੍ਹਾਈ ਮੁਫਤ ਕੀਤੀ ਜਾਊਗੀ ਹੁਣ ਜਿੰਨੇ ਵੀ ਅਸੀਂ ਚਾਹੋਣੇ ਆ ਕੀ ਬੀਬੀਆਂ ਸਿਆਸਤ ਵਿੱਚ ਆਉਣ ਜਿੰਨੀਆਂ ਸਰਪੰਚ ਦੀ ਇਲੈਕਸ਼ਨ ਹੈ ਮਿਨਿਸਪਲ ਕਮੇਟੀਆਂ ਦੀ ਇਲੈਕਸ਼ਨ ਹੈ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਹੈ 50% ਸੀਟਾਂ ਉਹ ਬੀਪੀਆਂ ਵਾਸਤੇ ਰੱਖੀਆਂ ਜਾਣਗੀਆਂ 33% ਸੀਟਾਂ ਬੀਪੀਆਂ ਵਾਸਤੇ ਐਮਐਲਏ ਵਾਸਤੇ ਤੇ ਆਪਣੇ ਐਮਪੀ ਵਾਸਤੇ ਰੱਖੀਆਂ ਜਾਣਗੀਆਂ ਅਸੀਂ ਵਾਦਾ ਕਰਦੇ ਹਾਂ ਜੇ ਉਹ ਆਪਣੀ ਸਰਕਾਰ ਆਈ 50% ਰੈਜ਼ਰਵੇਸ਼ਨ ਸਰਕਾਰੀ ਨੌਕਰੀਆਂ ਅਜ ਬੀਬੀਆਂ ਵਾਸਤੇ ਕੀਤੀਆਂ ਜਾਣਗੀਆਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੇ ਬੀਬੀਆਂ ਹੀ ਐ ਜਿਹੜੀਆਂ ਘਰ ਨੂੰ ਸੰਭਾਲ ਕੇ ਰੱਖਦੀਆਂ ਜੇ ਆਪਣੇ ਬੱਚੇ ਪੜ ਜਾਣਗੇ ਆਪਣੀਆਂ ਬੇਟੀਆਂ ਪੜ ਜਾਣਗੀਆਂ ਮਤਲਬ ਸਾਰਾ ਘਰ ਪਰ ਜਾਂਦਾ ਪੜ ਜਾਂਦਾ ਅਸੀਂ ਚਾਹੁੰਦੇ ਹਾਂ ਕਿ ਆਪਣੀਆਂ ਬੀਬੀਆਂ ਵਿੱਚ ਹੌਸਲਾ ਹੋਏ ਤੇ ਤੁਸੀਂ ਹੁਣ ਮੈਂ ਬੇਨਤੀ ਕਰਦਾ ਅੱਜ ਤੋਂ ਜਿਵੇਂ ਯੂਥ ਅਕਾਲੀ ਦਲ ਦੀ ਮੈਂਬਰਸ਼ਿਪ ਸ਼ੁਰੂ ਹੋ ਗਈ ਸ਼ੁਰੂ ਅਕਾਲੀ ਦਲ ਦੀ ਮੈਂਬਰਸ਼ਿਪ ਹੈ ਅੱਜ ਤੋਂ ਅਸੀਂ ਇਸਤਰੀ ਕਾਲੀ ਦਲ ਦੀ ਇਸਤਰੀ ਵਿੰਗ ਦੀ ਮੈਂਬਰਸ਼ਿਪ ਸ਼ੁਰੂ ਕਰਨਾ ਕਰ ਰਹੇ ਆਂ ਤੇ ਬੀਬੀਆਂ ਨੂੰ ਬੇਨਤੀ ਕਰਦਾ ਤੁਸੀਂ ਕਾਲੀ ਦਲ ਦੇ ਮੈਂਬਰ ਬਣੋ ਆਪਣੀ ਤਾਕਤ ਬਣਾਓ ਆਪਣੀ ਜਥੇਬੰਦੀ ਸ਼ਰੋਪਨੀ ਅਕਾਲੀ ਦਲ ਇਸਤਰੀ ਵਿੰਗ ਨੂੰ ਤਗੜਾ ਕਰੋ ਕਿਉਂਕਿ ਤੁਸੀਂ ਘਰੇ ਪੈਣ ਨਾਲੋਂ اپنی آواز ਨੂੰ ਉਠਾਓ ਉਸ آواز ਨਾਲ ਲੜੋ ਤੇ ਜੇ ਤੁਸੀਂ ਇਕੱਠੇ ਹੋ ਕੇ ਤੁਹਾਡੀ 50% ਆਬਾਦੀ ਹੈ ਜੇ 50% ਆਬਾਦੀ ਇੱਕ ਝੰਡੇ ਥਲੇ ਇਕੱਠੇ ਹੋ ਜੇ ਤੁਹਾਡੀਆਂ ਤਕਲੀਫਾਂ ਆਪਣੇ ਆਪ ਹੀ ਹੱਲ ਹੋ ਜਾਣਗੀਆਂ ਤੁਹਾਡੀਆਂ ਮੁਸ਼ਕਲਾਂ ਹੱਲ ਹੋ ਜਾਣਗੀਆਂ ਥੋਡੀਆਂ ਮੁਸ਼ਕ ਥੋਡੇ ਲੀਡਰ ਥੋਣ ਜਿਹੜੀ ਸਿਆਸੀ ਪਾਰਟੀਆਂ ਤੁਹਾਨੂੰ ਸੁਣਨ ਲੱਗ ਜਾਣਗੀਆਂ ਥੋਡੇ ਘਰੇ ਤੇ ਆ ਕੇ ਥੋਡੇ ਮੁਸ਼ਕਲਾਂ ਹੱਲ ਕਰਨਗੇ ਥੋਡੀ ਤਾਕਤ ਤਾਂ ਜੇ ਤੁਸੀਂ ਇਕੱਠੇ ਹੋ ਪਰ ਇੱਕ ਮਨ ਬਣਾ ਲਿਓ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹਣਾ ਹੈ ਜਿਹੜਾ ਝਾੜੂ ਤੁਹਾਡੇ ਕੋਲੇ ਪੁਰਾਣਾ ਪਿਆ ਉਹਨੂੰ ਤਾਂ ਅੱਗ ਲਾ ਦਿਓ ਜਾ ਕੇ ਕਿਉਂਕਿ ਉਹ ਝਾੜੂ ਨਹੀਂ ਮਰਵਾਇਆ ਸਾਰਿਆਂ ਨੂੰ ਪੰਜਾਬ ਨੂੰ ਝਾੜੂ ਨਹੀਂ ਤੇ ਜਿਹੜੂ ਵਾਲੇ ਤੁਹਾਡੇ ਪਿੰਡ ਜਾਏ ਤੇ ਜਿਹੜਾ ਝਾੜੂ ਘਰੇ ਆ ਉਹਦੇ ਨਾਲ ਫੇਰਿਓ ਪਲੇ ਉਹਨਾਂ ਨੂੰ ਕਿਉਂਕਿ ਜਿੰਨੇ ਵੱਡੇ ਝੂਠੇ ਜਿੰਨੇ ਚੋਰ ਆ ਸਾਰੇ ਇਕੱਠੇ ਹੋਏ ਆ ਪੰਜਾਬ ਨੂੰ ਇਹਨਾਂ ਝਾੜੂ ਵਾਲਿਆਂ ਨੇ ਤਬਾਹ ਕਰ ਦਿੱਤਾ ਹੈ ਤੇ ਇਸ ਕਰਕੇ ਆਪਾਂ ਪੰਜਾਬ ਵਿੱਚ ਵਾਪਸ ਖੁਸ਼ੀਆਂ ਲਿਆਉਣ ਵਾਸਤੇ ਮੈਂ ਬੇਨਤੀ ਕਰਨਾ ਚਾਹੁੰਦਾ ਬੀਬੀਆਂ ਨੂੰ ਤੁਸੀਂ ਮਨ ਬਣਾ ਲਓਗੇ ਨਾ ਫਿਰ ਕੋਈ ਤੂਫਾਨ ਤੁਹਾਡੇ ਸਾਹਮਣੇ ਖੜ ਨਹੀਂ ਸਕਦਾ ਤੁਸੀਂ ਮਨ ਬਣਾ ਲਓ ਆਪਣੀ ਪਾਰਟੀ ਅਕਾਲੀ ਦਲ ਨੂੰ ਤਕੜਾ ਕਰਨਾ ਹੈ ਤੇ ਕਾਲੀ ਦਲ ਦੀ ਚੜ੍ਹਦੀ ਕਲਾ ਕਰਾਉਣਾ ਹੈ ਕੋਈ ਵੀ ਅੱਗੇ ਸਾਹਮਣਾ ਨਹੀਂ ਕਰ ਸਕਦਾ ਤੁਹਾਡੀ ਐਡੀ ਵੱਡੀ ਤਾਕਤ ਹੈ ਜਿਵੇਂ ਅੱਜ ਆ ਤੁਹਾਡੀ ਬੀਬੀਆਂ ਦੀ ਕਾਨਫਰੰਸ ਹੈ ਪਰਸੋਂ ਅਸੀਂ ਅਕਾਲੀ ਦਲ ਦੀ ਕਾਨਫਰੰਸ ਲੱਗੀ ਹੈ ਮੈਨੂੰ ਤਾਂ ਡਰ ਲੱਗਣ ਲੱਗ ਗਿਆ ਮੈਨੂੰ ਲੱਗਦਾ ਥੋੜਾ ਘੱਟ ਸਾਡੇ ਨਾਲੋਂ ਜ਼ਿਆਦਾ ਹੋਣਾ ਹੈ ਉਹ ਜਿਹੜੇ ਲੀਡਰ ਜੇ ਇੱਥੇ ਬੈਠੇ ਹੈ ਮੈਂ ਉਹਨਾਂ ਨੂੰ ਕਹਿਦਾ ਕਿ ਬੇਇੱਜ਼ਤੀ ਨਾ ਕਰਾ ਦਿਓ ਕਿਤੇ ਜਿਵੇਂ ਐ ਲੱਗਦਾ ਮੈਨੂੰ ਲੱਗਦਾ ਅਗਲੀ ਵਾਰ ਮੈਂ ਕਿਆ ਕਰਾਂਗਾ ਮੇਰੀ ਤਾਂ ਮੈਂ ਬੈਠਿਆ ਸੀ ਕੋਰਸ ਕੁਰਸੀ ਤੇ ਬੈਠਾ ਸੋਚ ਰਿਹਾ ਸੀ ਅਗਲੀ ਵਾਰ ਬੀਪੀਆਂ ਦੀਆਂ ਰੈਲੀਆਂ ਰੱਖਿਆ ਕਰੋ ਉਹ ਵਧੀਆ ਹੁੰਦੀਆਂ ਕਿਉਂਕਿ ਤੁਸੀਂ ਇੱਕ ਤਾਂ ਜੋ ਜਮਵਾਰੀ ਤੁਹਾਨੂੰ ਦਿੱਤੀ ਜਾਏ ਤੁਸੀਂ ਆਪਣੀਆਂ ਜਮਵਾਰੀਆਂ ਸੰਭਾਲਦੇ ਹੋ ਨਾਲੇ ਤੁਸੀਂ ਜਿੰਨੇ ਆਪਣੇ ਬੰਦੇ ਆਉਣਗੇ ਤੁਸੀਂ ਰੋਕੀਆਂ ਪਕਾਓ ਤੇ ਅਸੀਂ ਕਾਨਫਰੰਸ ਜਾ ਕੇ ਆ ਰਹੇ ਹਾਂ ਤਾਂ ਯੋ ਅੱਜ ਅਸੀਂ ਫੈਸਲਾ ਕੀਤਾ ਕਿ ਸਟੇਜ ਤੇ ਸਾਰੀਆਂ ਬੀਬੀਆਂ ਬੈਠਣੀਆਂ ਹੌਲੀ ਹੌਲੀ ਬੀਬੀਆਂ ਕੋਲੇ ਕਮਾਨ ਜਾਈ ਜਾਂਦਾ ਘਰ ਦਾ ਦਾਤ ਤੁਹਾਡੇ ਕੋਲੇ ਹੈਗਾ ਹੀ ਐ ਪਰ ਫਿਰ ਤੋਂ ਮੈਂ ਖੀਚ ਕੇ ਨਾ ਚਾਹਣਾ ਪੰਜਾਬ ਨੂੰ ਬਚਾ ਲਓ ਸਹੀ ਮੈਨਿਆਂ ਦੱਸਾਂ ਤੁਸੀਂ ਸਾਰੇ ਦੇਖ ਰਹੇ ਹੋ ਅਮਾ ਮਖੌਲ ਦੀ ਗੱਲ ਨਹੀਂ ਮੈਂ ਸਹੀ ਕਰਿਆ ਜੈ ਜੀ ਹਾਲਾਤ ਆ ਝਾੜੂ ਵਾਲਾ ਨੇ ਬਣਾਤੀ ਐ ਜੈ ਜਾਨ ਨਲਾਇਕ ਨਕਿੰਦ ਨਕਮਾ ਆ ਮੁੱਖ ਮੰਤਰੀ ਹੈ ਮੁੱਖ ਮੰਤਰੀ ਤੇ ਕਹਿੰਦੇ ਲਾਇਕ ਹੀ ਨਹੀਂ ਆ ਦੁਖ ਮੰਤਰੀ ਕਹੇ ਤਾਂ ਦੁਖ ਦਿੰਦਾ ਮੁੱਖ ਤਾਂ ਦਿੰਦਾ ਹੀ ਨਹੀਂ ਸੁਖ ਦਿੰਦਾ ਹੀ ਨਹੀਂ ਤੇ ਅੱਜ ਦੀ ਮੈਂ ਫਿਰ ਤੋਂ ਸਾਰੀ ਲੀਡਰਸ਼ਿਪ ਨੂੰ ਸਾਡੀ ਹਿਸਤਰੀ ਕਾਲੀ ਦਲ ਦੀ ਪ੍ਰਧਾਨ ਨੂੰ ਮੈਂ ਤ ਵਧਾਈ ਦੇਣਾ ਚਾਹਣਾ ਤੇ ਮੈਂ ਸਮੁੱਚੇ ਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਟੀਵੀ ਤੇ ਸਾਹਮਣੇ ਦੇਖ ਰਹੀ ਹੈ ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹਣਾ ਕਿ ਜਿਵੇਂ ਬੀਪੀਆਂ ਨੇ ਮਿਹਨਤ ਕਰਕੇ ਏਡਾ ਵੱਡਾ ਕੱਟ ਕੀਤਾ ਜੇ ਸਾਰੀ ਲੱਗ ਜਾਣ ਤੇ ਸ਼੍ਰੋਮਣੀ ਅਕਾਲੀ ਦਲ ਦਾ ਭਾਵੇਂ ਝਾੜੂ ਵਾਲੇ ਭਾਵੇਂ ਕਾਂਗਰਸ ਵਾਲੇ ਭਾਵੇਂ ਕੋਈ ਮਰਜ਼ੀ ਇਕੱਠਾ ਹੋ ਜੇ ਜੇ ਬੀਪੀਆਂ ਇਕੱਠੀਆਂ ਹੋ ਗਈਆਂ ਝੰਡੇ ਥੱਲੇ ਆਹ ਬੀਬੀਆਂ ਸਾਰਿਆਂ ਨੂੰ ਭਜਾ ਦਨ ਕੇ ਤੇ ਵਾਪਸ ਪੰਜਾਬ ਵਿੱਚ ਪੰਥ ਦਾ ਆਪਣੀ ਪਾਰਟੀ ਦਾ ਰਾਜ ਲਿਆਉਣੀਆਂ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ